Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਜਿਸ ਤਰ੍ਹਾਂ ਆਪ ਸਭ ਨੇ ਥੰਬਨੇਲ ਦੇ ਵਿੱਚ ਵੇਖ ਲਿਆ ਹੋਵੇਗਾ, ਇਸ ਵੀਡੀਓ ਦਾ ਟਾਈਟਲ ਹੈ ਇਹ ਸੁਰਤ ਸੱਚਖੰਡ ਤੱਕ ਪਹੁੰਚੇ ਕਿਵੇਂ। ਮੈਂ ਵੀਡੀਓ ਦੇ ਸਟਾਰਟਿੰਗ ਵਿੱਚ ਹੀ ਪਹਿਲਾਂ ਬੇਨਤੀ ਕਰ ਦਵਾਂ, ਇਹ ਵੀਡੀਓ ਉਹਨਾਂ ਜਗਿਆਸੂਆਂ ਵਾਸਤੇ ਹੈ ਜੋ ਧਰਮ ਦੇ ਮਾਰਗ ਤੇ ਚੱਲਣਾ ਚਾਹੁੰਦੇ ਹਨ ਅਤੇ ਇਹ ਜਾਣਨਾ ਚਾਹੁੰਦੇ ਹਨ ਅਸੀਂ ਧਰਮ ਦਾ ਕਿੰਨਾ ਕੁ ਸਫ਼ਰ ਤੈਅ ਕੀਤਾ ਹੈ, ਅਸੀਂ ਕਿਸ ਮੰਜ਼ਿਲ ਤੱਕ ਪਹੁੰਚੇ ਹਾਂ। ਬਾਣੀ ਪੜ੍ਹ ਕੇ ਅਤੇ ਸਿਮਰਨ ਕਰਕੇ ਅਸੀਂ ਜੀਵਨ ਦੇ ਵਿੱਚ ਕੁਝ ਹਾਸਲ ਵੀ ਕੀਤਾ ਹੈ ਕਿ ਨਹੀਂ। ਸੋ ਗੁਰਮੁਖੋ, ਸੱਚਖੰਡ ਪਹੁੰਚਣ ਤੱਕ ਗੁਰਬਾਣੀ ਅਨੁਸਾਰ ਚਾਰ ਪੜਾਅ ਹਨ ਅਤੇ ਪੰਜਵੀਂ ਮੰਜ਼ਿਲ ਹੈ ਸੱਚਖੰਡ। ਜਿਵੇਂ ਇੱਕ ਮੁਸਾਫਿਰ ਕੋਈ ਰਸਤਾ ਤੈਅ ਕਰਦਾ ਹੈ, ਗੱਡੀ ਦੇ ਵਿੱਚ ਜਾਂਦਾ ਹੈ, ਬੱਸ ਦੇ ਵਿੱਚ ਜਾਂਦਾ ਹੈ, ਟ੍ਰੇਨ ਦੇ ਵਿੱਚ ਜਾਂਦਾ ਹੈ, ਉਹ ਰੋਡ ਦੇ ਥਰੂ ਆਪਣਾ ਸਫ਼ਰ ਤੈਅ ਕਰ ਰਿਹਾ ਹੈ ਤੇ ਰਸਤੇ ਦੇ ਮੀਲ ਪੱਥਰ ਉਸ ਨੂੰ ਦੱਸਦੇ ਹਨ ਕਿ ਉਹ ਆਪਣੀ ਮੰਜ਼ਿਲ ਦੇ ਕਿੰਨੇ ਨਜ਼ਦੀਕ ਪਹੁੰਚ ਗਿਆ, ਭਾਵ ਉਸ ਦੀ ਮੰਜ਼ਿਲ ਉਸ ਤੋਂ ਕਿੰਨੀ ਦੂਰ ਹੈ, ਕਿੰਨੀ ਦੇਰ 'ਚ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਜਾਵੇਗਾ। ਇਹ ਆਪਾਂ ਦੁਨਿਆਵੀ ਤੌਰ ਤੇ ਇਹ ਫੈਸਲਾ ਕਰ ਸਕਦੇ ਹਾਂ ਕਿ ਜਿਸ ਮੰਜ਼ਿਲ ਵੱਲ ਮੈਂ ਜਾ ਰਿਹਾ ਹਾਂ ਜਾਂ ਜਿਸ ਮੰਜ਼ਿਲ ਵੱਲ ਮੈਂ ਪਹੁੰਚਣਾ ਚਾਹੁੰਦਾ ਹਾਂ, ਉਹ ਮੰਜ਼ਿਲ ਮੇਰੇ ਤੋਂ ਕਿੰਨੀ ਦੂਰ ਹੈ। ਇਸੇ ਤਰ੍ਹਾਂ ਸ੍ਰਿਸ਼ਟੀ ਦੇ ਵੀ ਕੁਝ ਵਿਧੀ ਵਿਧਾਨ ਹਨ। ਸੂਰਜ ਆਪਣੇ ਸਮੇਂ ਤੇ ਨਿਕਲਦਾ ਹੈ, ਆਪਣੇ ਸਮੇਂ ਤੇ ਡੁੱਬਦਾ ਹੈ। ਰਾਤ ਆਪਣੇ ਸਮੇਂ ਤੇ ਆਉਂਦੀ ਹੈ, ਸਮੇਂ ਤੇ ਹੀ ਦਿਨ ਚੜ੍ਹ ਜਾਂਦਾ ਹੈ। ਸੋ ਵਿਧੀ ਵਿਧਾਨ ਅਨੁਸਾਰ ਕਦੇ ਵੀ ਗੁਰਮੁਖੋ ਆਪਾਂ ਇਹ ਨਹੀਂ ਸੁਣਿਆ ਹੋਣਾ ਕਿ ਹਾਂ ਸੂਰਜ ਚੜ੍ਹਨ 'ਚ ਲੇਟ ਹੋ ਗਿਆ ਜਾਂ ਰਾਤ ਹੋਣ 'ਚ ਦੇਰ ਹੋ ਗਈ। ਇਹ ਵਿਧੀ ਦੇ ਵਿਧਾਨ ਹਨ, ਹਰੇਕ ਚੀਜ਼ ਉਸ ਪਰਮੇਸ਼ਰ ਦੇ ਹੁਕਮ ਦੇ ਵਿੱਚ ਚੱਲ ਰਹੀ ਹੈ। ਤੋ ਸਭ ਤੋਂ ਪਹਿਲਾ ਪੜਾਅ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਪਜੀ ਸਾਹਿਬ ਦੇ ਵਿੱਚ ਵਰਣਨ ਕਰਦੇ ਹਨ। ਰਾਤੀ ਰੁੱਤੀ ਥਿਤੀ ਵਾਰ ਪੌਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ। ਭਾਵ ਗੁਰਮੁਖੋ ਕਿ ਸਾਰੀ ਸ੍ਰਿਸ਼ਟੀ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲ ਰਹੀ ਹੈ। ਧਰਤੀ ਉਸ ਪਰਮੇਸ਼ਰ ਦੇ ਹੁਕਮ ਦੇ ਵਿੱਚ ਆਪਣੇ ਧੁਰੇ ਤੇ ਘੁੰਮ ਰਹੀ ਹੈ।
ਸੂਰਜ, ਆਕਾਸ਼, ਚੰਦਰਮਾ ਜੋ ਵੀ ਸੰਸਾਰ ਵਿੱਚ ਵਰਤ ਰਿਹਾ ਹੈ, ਸਭ ਉਸ ਅਕਾਲ ਪੁਰਖ ਸੱਚੇ ਪਾਤਸ਼ਾਹੀ ਦੇ ਹੁਕਮ ਦੇ ਵਿੱਚ ਹਨ। ਸਮੇਂ ਤੇ ਸੂਰਜ ਚੜ੍ਹਦਾ ਹੈ, ਸਮੇਂ ਤੇ ਸੂਰਜ ਡੁੱਬਦਾ ਹੈ, ਸਮੇਂ ਤੇ ਚੰਦਰਮਾ ਚੜ੍ਹਦਾ ਹੈ, ਸਮੇਂ ਤੇ ਰਾਤ ਹੁੰਦੀ ਹੈ। ਹਰੇਕ ਚੀਜ਼ ਤਰਤੀਬ ਦੇ ਵਿੱਚ ਹੈ। ਬਸ ਇੱਕ ਮਨੁੱਖ ਹੈ ਜੋ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਨਹੀਂ ਚੱਲਦਾ। ਨਾ ਅੰਮ੍ਰਿਤ ਵੇਲੇ ਦਾ ਕੋਈ ਸਮਾਂ ਹੈ, ਨਾ ਖਾਣ ਦਾ ਕੋਈ ਸਮਾਂ ਹੈ, ਨਾ ਕੋਈ ਸੌਣ ਦਾ ਸਮਾਂ ਹੈ। ਸਭ ਤੋਂ ਪਹਿਲਾ ਪੜਾਅ ਗੁਰਮੁਖੋ, ਜਦੋਂ ਧਰਮ ਦੇ ਮਾਰਗ ਤੇ ਚੱਲਣਾ ਹੈ, ਉਸ ਪਰਮੇਸ਼ਰ ਦੇ ਮਾਰਗ ਤੇ ਚੱਲਣਾ ਹੈ, ਸਭ ਤੋਂ ਪਹਿਲਾਂ ਤਰਤੀਬ ਆਪਣੀ ਠੀਕ ਕਰਨੀ ਪਵੇਗੀ। ਸਭ ਤੋਂ ਪਹਿਲਾ ਪੜਾਅ ਹੀ ਇਹ ਹੈ ਕਿ ਮਨੁੱਖ ਆਪਣੇ ਆਪ ਨੂੰ ਠੀਕ ਕਰੇ। ਸਮੇਂ ਸਿਰ ਸੌਣਾ, ਅੰਮ੍ਰਿਤ ਵੇਲਾ ਸਾਂਭਣਾ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ। ਜਿਵੇਂ ਸਾਰੀ ਸ੍ਰਿਸ਼ਟੀ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਸਮੇਂ ਅਨੁਸਾਰ ਚੱਲਦੀ ਹੈ, ਜੇ ਮਨੁੱਖ ਧਰਮ ਦੇ ਮਾਰਗ ਤੇ ਚੱਲਣਾ ਚਾਹੁੰਦਾ ਹੈ, ਕੁਝ ਜੀਵਨ ਦੇ ਵਿੱਚ ਖੱਟਣਾ ਚਾਹੁੰਦਾ ਹੈ ਜਾਂ ਪਰਮੇਸ਼ਰ ਦੀ ਪ੍ਰਾਪਤੀ ਚਾਹੁੰਦਾ ਹੈ, ਸਭ ਤੋਂ ਪਹਿਲਾ ਪੜਾਅ ਹੈ ਧਰਮਖੰਡ। ਧਰਮਖੰਡ ਦੇ ਵਿੱਚ ਜੇ ਧਰਮ ਕਮਾਉਣਾ ਹੈ ਗੁਰਮੁਖੋ, ਸਭ ਤੋਂ ਪਹਿਲਾਂ ਆਪਣੀ ਤਰਤੀਬ ਠੀਕ ਕਰਨੀ ਪਵੇਗੀ। ਆਪਣਾ ਖਾਣਾ ਤਰਤੀਬ ਦੇ ਵਿੱਚ ਹੋਣਾ ਚਾਹੀਦਾ ਹੈ, ਬੋਲਣਾ ਤਰਤੀਬ ਦੇ ਵਿੱਚ ਹੋਣਾ ਚਾਹੀਦਾ ਹੈ, ਸਿਮਰਨ ਤਰਤੀਬ ਦੇ ਵਿੱਚ ਹੋਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਮਿੱਠੇ ਬੋਲ ਬੋਲਣੇ, ਕਿਸੇ ਨੂੰ ਗਲਤ ਨਹੀਂ ਬੋਲਣਾ। ਇਹ ਤਰਤੀਬ ਜਦੋਂ ਆਪਣੀ ਸਾਰੀ ਤਰਤੀਬ ਠੀਕ ਹੋ ਜਾਵੇਗੀ ਤੇ ਮਨ ਟਿਕਾ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਪਹਿਲਾ ਪੜਾਅ ਹੈ ਧਰਮਖੰਡ। ਧਰਮ ਕਮਾਉਣ ਵਾਸਤੇ ਜਦੋਂ ਤੱਕ ਆਪਣੇ ਜੀਵਨ ਦੇ ਡਿਸਿਪਲਿਨ ਨਹੀਂ, ਕੁਝ ਰੂਲ ਨਹੀਂ ਬਣਦੇ, ਰੂਲ ਰੈਗੂਲੇਸ਼ਨਸ ਨਹੀਂ ਬਣਦੇ, ਜਦੋਂ ਬੰਦਾ ਆਪਣੇ ਆਪੇ ਤੋਂ ਬਾਹਰ ਹੈ, ਉਹ ਕਦੇ ਧਰਮ ਨਹੀਂ ਕਮਾ ਸਕਦਾ। ਗੁਰਮੁਖੋ, ਜਿਹੜੇ ਬੰਦੇ ਨੂੰ ਸੌਣ ਦਾ ਨਹੀਂ ਪਤਾ, ਰਾਤ ਨੂੰ ਬਾਰਾਂ ਬਾਰਾਂ ਵਜੇ ਪੈਣਾ ਹੈ, ਸਵੇਰੇ ਅੱਠ ਅੱਠ ਨੌ ਵਜੇ ਉੱਠਣਾ, ਉਹ ਧਰਮ ਕਿਵੇਂ ਕਮਾ ਸਕੇਗਾ? ਮਹਾਨ ਵਿਦਵਾਨ ਨੇ ਆਪਣੇ ਸਿੱਖ ਪੰਥ ਦੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਮੈਂ ਉਹਨਾਂ ਦੀ ਦਾਸ ਇੱਕ ਦਿਨ ਵਿਚਾਰ ਸੁਣ ਰਿਹਾ ਸੀ। ਉਹ ਵਿਚਾਰ ਦੇ ਵਿੱਚ ਕਹਿੰਦੇ, ਆਪਾਂ ਸਤਿਗੁਰਾਂ ਅੱਗੇ ਬੇਨਤੀ ਕਰਦੇ ਹਾਂ ਕਿ ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ, ਮੈਨੂੰ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ੋ। ਪਰ ਉਹ ਇਹ ਕਿਹਾ ਕਰਦੇ, ਭਾਈ ਪਿੰਦਰਪਾਲ ਸਿੰਘ ਜੀ ਕਹਿੰਦੇ ਨੇ, ਕਹਿੰਦੇ ਨਹੀਂ, ਬੇਨਤੀ ਇਹ ਕਰਿਆ ਕਰੋ, ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਮੈਨੂੰ ਰਾਤੀ ਛੇਤੀ ਸੌਣ ਦਾ ਬਲ ਬਖਸ਼ੀ। ਜੇ ਰਾਤ ਨੂੰ ਛੇਤੀ ਸੌਵਾਂਗੇ ਗੁਰਮੁਖੋ, ਤਾਂ ਹੀ ਅੰਮ੍ਰਿਤ ਵੇਲਾ ਸੰਭਾਲਾਂਗੇ ਨਾ।
ਇਸ ਕਰਕੇ ਗੁਰੂ ਅੱਗੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਵੀ ਰਾਤ ਨੂੰ ਛੇਤੀ ਸੌਂਈਏ, ਅੰਮ੍ਰਿਤ ਵੇਲਾ ਸਾਂਭੀਏ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹੀਏ, ਜ਼ਿੰਦਗੀ ਜੀਵਨ ਨੂੰ ਤਰਤੀਬ ਦੇ ਵਿੱਚ ਲੈ ਕੇ ਆਈਏ। ਸਭ ਤੋਂ ਪਹਿਲਾਂ ਧਰਮਖੰਡ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਨ ਇਹ ਕਰਦੇ ਹਨ, ਜੇ ਧਰਮ ਦੇ ਮਾਰਗ ਤੇ ਚੱਲਣਾ ਚਾਹੁੰਦੇ ਹੋ, ਜੇ ਧਰਮ ਕਮਾਉਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਆਪਣੀ ਤਰਤੀਬ ਠੀਕ ਕਰਨੀ ਪਵੇਗੀ। ਦੂਸਰਾ ਪੜਾਅ ਸਤਿਗੁਰ ਸੱਚੇ ਪਾਤਸ਼ਾਹ ਜੀ ਗਿਆਨ ਖੰਡ ਆਖਦੇ ਹਨ। ਗਿਆਨ ਖੰਡ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜਿਆਏ ਰੂਪ ਰੰਗ ਕੇ ਵੇਸ, ਕੇਤੀਆ ਕਰਮ ਭੂਮ ਮੇਰ, ਕੇਤੇ ਕੇਤੇ ਧੂਪ ਦੇਸ, ਕੇਤੇ ਇੰਦ ਚੰਦ ਸੁਰ, ਕੇਤੇ ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧਨਾਥ, ਕੇਤੇ ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ, ਕੇਤੇ ਕੇਤੇ ਰਤਨ ਸਮੁੱਦ, ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਿਰੰਦ, ਕੇਤੀਆਂ ਸੁਰਤੀ ਸੇਵਕ, ਕੇਤੇ ਨਾਨਕ ਅੰਤ ਨਾ ਅੰਤ। ਜਦੋਂ ਧਰਮਖੰਡ ਤੋਂ ਚੱਲ ਕੇ ਸੁਰਤ ਗਿਆਨ ਖੰਡ ਦੇ ਵਿੱਚ ਆ ਜਾਂਦੀ ਹੈ, ਫਿਰ ਉੱਥੇ ਜੀਵ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਹੈ, ਕਿਉਂਕਿ ਮਨ ਟਿਕਾ ਦੇ ਵਿੱਚ ਆ ਜਾਂਦਾ ਹੈ, ਸੇਵਾ ਸਿਮਰਨ ਕਰਕੇ ਸੁਰਤ ਇਕਾਗਰ ਹੋ ਜਾਂਦੀ ਹੈ। ਧਰਮਖੰਡ ਦੀ ਧਰਮਖੰਡ ਦੇ ਪੜਾਅ ਤੋਂ ਅੱਗੇ ਲੱਗ ਕੇ ਜਦੋਂ ਗਿਆਨ ਖੰਡ ਦੇ ਵਿੱਚ ਜੀਵ ਆਤਮਾ ਪਹੁੰਚਦੀ ਹੈ, ਸੁਰਤ ਪਹੁੰਚਦੀ ਹੈ, ਗਿਆਨ ਖੰਡ ਵਿੱਚ ਜਾ ਕੇ ਸੁਰਤ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਕਿੰਨੇ ਦੇਵੀ ਦੇਵਤੇ, ਪੀਰ ਪੈਗੰਬਰ, ਸਿੱਧ ਬੁੱਧ ਨਾਥ ਉਸ ਪਰਮੇਸ਼ਰ ਨੇ ਸਾਜੇ ਨੇ, ਪਰ ਮੇਰੀ ਮੰਜ਼ਿਲ ਇਹਨਾਂ ਤੱਕ ਨਹੀਂ। ਅਵਤਾਰ ਜੋ ਹਨ ਉਹ ਪਰਮੇਸ਼ਰ ਦਾ ਰਸਤਾ ਦੱਸਦੇ ਹਨ ਕਿ ਪਰਮੇਸ਼ਰ ਤੱਕ ਪਹੁੰਚਣਾ ਕਿਵੇਂ ਹੈ। ਜਿਵੇਂ ਹੁਣ ਇੱਕ ਜੀਵ ਉਂਗਲੀ ਕਰਕੇ ਦੱਸੇ ਕਿ ਉਹ ਚੰਦਰਮਾ ਹੈ, ਉਂਗਲੀ ਚੰਦਰਮਾ ਨਹੀਂ ਬਣ ਸਕਦੀ। ਹਾਂ, ਉਂਗਲੀ ਇੱਕ ਮਾਰਗਦਰਸ਼ਕ ਹੈ ਕਿ ਉਧਰਲੇ ਪਾਸੇ ਚੰਦਰਮਾ ਹੈ। ਇਸੇ ਤਰ੍ਹਾਂ ਜੋ ਅਵਤਾਰ ਸ੍ਰਿਸ਼ਟੀ ਤੇ ਆਏ ਹਨ, ਜਿਹੜੇ ਅਵਤਾਰ ਧਰਤੀ ਤੇ ਆਏ ਹਨ, ਜਿਨ੍ਹਾਂ ਨੇ ਨਾਮ ਦਾ ਹੋਕਾ ਦਿੱਤਾ, ਦੁਨੀਆ ਨੂੰ ਨਾਮ ਦੇ ਨਾਲ ਜੋੜਿਆ, ਉਹ ਅਵਤਾਰ ਸਿਰਫ ਮਾਰਗਦਰਸ਼ਕ ਹਨ ਕਿ ਪਰਮੇਸ਼ਰ ਤੱਕ ਪਹੁੰਚਣਾ ਕਿਵੇਂ ਹੈ। ਬਾਣੀ ਪੜ੍ਹ ਕੇ, ਸੇਵਾ ਸਿਮਰਨ ਕਰਕੇ ਕਿਵੇਂ ਉਸ ਪਰਮੇਸ਼ਰ ਤੱਕ ਪਹੁੰਚਿਆ ਜਾ ਸਕਦਾ ਹੈ। ਜਦੋਂ ਸੁਰਤ ਗਿਆਨ ਖੰਡ ਦੇ ਵਿੱਚ ਪਹੁੰਚਦੀ ਹੈ ਗੁਰਮੁਖੋ, ਤੇ ਸੁਰਤ ਨੂੰ ਇਹ ਗਿਆਨ ਹੋਣ ਲੱਗ ਜਾਂਦਾ ਹੈ, ਜਿਹੜੇ ਪੀਰ ਪੈਗੰਬਰ ਹਨ, ਅਵਤਾਰ ਹਨ, ਸਿੱਧ ਪੁਰਸ਼ ਹਨ, ਸੰਤ ਮਹਾਂਪੁਰਖ ਹਨ, ਇਹ ਸਾਨੂੰ ਮਾਰਗ ਦੱਸਦੇ ਹਨ ਕਿ ਪਰਮੇਸ਼ਰ ਤੱਕ, ਸੱਚਖੰਡ ਤੱਕ ਪਹੁੰਚਣਾ ਕਿਵੇਂ ਹੈ। ਸੋ ਜਿਹੜੇ ਅਵਤਾਰ ਹਨ, ਜਿਵੇਂ ਦੁਆਪਰ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਆਏ, ਤ੍ਰੇਤੇ ਦੇ ਵਿੱਚ ਰਾਮ ਜੀ ਦਾ ਅਵਤਾਰ ਰਿਹਾ ਹੈ, ਤੇ ਸਤਯੁਗ, ਕਲਯੁਗ, ਚਾਰੇ ਯੁੱਗ ਵਰਤੇ ਹਨ। ਅਨੇਕਾਂ ਅਵਤਾਰਾਂ ਨੇ ਆਪਣੇ ਆਪਣੇ ਮਤ ਦੇ ਅਨੁਸਾਰ, ਆਪਣੇ ਜੋ ਹੁਕਮ ਅਕਾਲ ਪੁਰਖ ਦਾ ਹੋਇਆ ਉਸ ਦੇ ਅਨੁਸਾਰ ਧਰਮ ਚਲਾਇਆ। ਜਿਹੜੇ ਜਿੰਨੇ ਵੀ ਅਵਤਾਰ ਆਏ ਹਨ, ਉਹ ਇਹ ਮਾਰਗ ਦੱਸਦੇ ਹਨ ਕਿ ਪਰਮੇਸ਼ਰ ਦੇ ਨਾਲ ਜੁੜਨਾ ਕਿਵੇਂ ਹੈ, ਪਰਮੇਸ਼ਰ ਤੱਕ ਪਹੁੰਚਣਾ ਕਿਵੇਂ ਹੈ। ਤੋ ਸੁਰਤ ਨੂੰ ਗਿਆਨ ਖੰਡ ਦੇ ਵਿੱਚ ਜਾ ਕੇ ਇਹ ਗਿਆਨ ਹੋ ਜਾਂਦਾ ਹੈ ਕਿ ਜਿੰਨੇ ਵੀ ਪੀਰ ਪੈਗੰਬਰ ਨੇ, ਅਵਤਾਰ ਨੇ, ਜਿੰਨੇ ਵੀ ਧਰਤੀ ਤੇ ਆਏ ਹਨ ਸੰਤ ਮਹਾਂਪੁਰਖ, ਇਹ ਸਿਰਫ ਇਹ ਦੱਸਣ ਆਏ ਹਨ ਕਿ ਪਰਮੇਸ਼ਰ ਤੱਕ ਪਹੁੰਚਣਾ ਕਿਵੇਂ ਹੈ, ਪਰਮੇਸ਼ਰ ਦਾ ਮਾਰਗ ਕੀ ਹੈ। ਧਰਮ ਖੰਡ ਤੋਂ ਜਦੋਂ ਸੁਰਤ ਇਕਾਗਰ ਹੋ ਕੇ ਗਿਆਨ ਖੰਡ ਦੇ ਵਿੱਚ ਪਹੁੰਚਦੀ ਹੈ, ਗਿਆਨ ਖੰਡ ਦੇ ਵਿੱਚ ਇਹ ਗਿਆਨ ਹੋ ਜਾਂਦਾ ਹੈ ਕਿ ਦੇਵੀ ਦੇਵਤੇ ਪੀਰ ਪੈਗੰਬਰ ਜਿੰਨੇ ਹਨ, ਰਾਮ ਹਨ, ਕ੍ਰਿਸ਼ਨ ਹਨ, ਸ਼ਿਵਜੀ ਹਨ, ਹੋਰ ਜਿਨ੍ਹਾਂ ਨੂੰ ਅਨੇਕ ਮਤ ਦੇ ਸਨਾਤਨ ਮਤ ਦੇ ਵੀਰ ਸਾਡੇ ਮੰਨਦੇ ਹਨ, ਜੋ ਵੀ ਦੇਵ ਦੇਵੀ ਦੇਵਤੇ ਪੀਰ ਪੈਗੰਬਰ ਆਏ ਹਨ, ਉਹਨਾਂ ਨੇ ਮਾਰਗ ਦੱਸਿਆ ਹੈ ਅਕਾਲ ਪੁਰਖ ਤੱਕ ਪਹੁੰਚਣ ਦਾ। ਹੁਣ ਭਗਵਾਨ ਕ੍ਰਿਸ਼ਨ ਜੀ ਨੇ ਗੀਤਾ ਦਾ ਉਪਦੇਸ਼ ਦਿੱਤਾ। ਗੀਤਾ ਦੇ ਉਪਦੇਸ਼ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਹੈ ਕਿ ਆਪਣਾ ਕਰਮ ਕਰਦੇ ਰਹੋ, ਫਲ ਦੀ ਇੱਛਾ ਨਾ ਕਰੋ, ਫਲ ਦੇਣ ਵਾਲਾ ਉਹ ਅਕਾਲ ਪੁਰਖ ਪਰਿਪੂਰਨ ਪਰਮੇਸ਼ਰ ਹੈ। ਨਾਮ ਜਪਣਾ ਚਾਹੀਦਾ ਹੈ, ਉਸ ਪਰਮੇਸ਼ਰ ਨੂੰ ਆਰਾਧਣਾ ਚਾਹੀਦਾ ਹੈ। ਕ੍ਰਿਸ਼ਨ ਜੀ ਨੇ ਵੀ ਇਹੀ ਕਿਹਾ ਹੈ ਕਿ ਪਰਮੇਸ਼ਰ ਤੱਕ ਪਹੁੰਚਣ ਦਾ ਰਸਤਾ ਨਾਮ ਹੈ। ਨਾਮ ਸਿਮਰਨ ਅਭਿਆਸ ਦੇ ਨਾਲ ਜਿਹਨੇ ਇੰਨੇ ਦੇਵੀ ਦੇਵਤੇ ਬਣਾਏ ਹਨ, ਉਹ ਜੋ ਉਸ ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ, ਉਸ ਅਕਾਲ ਪੁਰਖ ਨੂੰ ਪੂਜਣਾ ਚਾਹੀਦਾ ਹੈ। ਤੋ ਗਿਆਨ ਖੰਡ ਦੇ ਵਿੱਚ ਜੀਵ ਦੀ ਸੁਰਤ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਜਿੰਨੇ ਦੇਵੀ ਦੇਵਤੇ ਹਨ, ਇਹਨਾਂ ਨੂੰ ਸਾਜਣ ਵਾਲਾ ਵੀ ਕੋਈ ਅਕਾਲ ਪੁਰਖ ਹੈ। ਗਿਆਨ ਖੰਡ ਤੋਂ ਬਾਅਦ ਸੁਰਤ ਫਿਰ ਅੱਗੇ ਸਫ਼ਰ ਕਰਦੀ ਹੈ। ਅਗਲਾ ਪੜਾਅ ਗੁਰਮੁਖੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਸਰਮਖੰਡ ਦਾ ਦੱਸਦੇ ਹਨ। ਸਰਮ ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਸੱਚੇ ਪਾਤਸ਼ਾਹ ਜੀ ਆਖਦੇ ਹਨ, ਸਰਮਖੰਡ ਦੇ ਵਿੱਚ ਜਦੋਂ ਬਾਣੀ ਪਰ ਸੁਰਤ ਪ੍ਰਵੇਸ਼ ਕਰਦੀ ਹੈ, ਸਤਿਗੁਰ ਜੀ ਆਖਦੇ ਹਨ, ਜਦੋਂ ਸਰਮਖੰਡ ਦੇ ਵਿੱਚ ਸੁਰਤ ਪ੍ਰਵੇਸ਼ ਕਰਦੀ ਹੈ, ਫਿਰ ਉੱਤੇ ਅਨੇਕ ਘਾੜਤਾਂ ਘੜੀਆਂ ਜਾਂਦੀਆਂ, ਸੁਰਤ ਘੜੀ ਜਾਂਦੀ ਹੈ, ਸੁਰਤ ਨੂੰ ਗਿਆਨ ਹੋ ਜਾਂਦਾ ਹੈ ਕਿ ਦੇਵੀ ਦੇਵਤੇ ਸ੍ਰਿਸ਼ਟੀ ਨੂੰ ਚਲਾਉਣ ਵਾਲੇ ਨਹੀਂ, ਦੇਵੀ ਦੇਵਤਿਆਂ ਨੂੰ ਡਿਊਟੀ ਲਾ ਕਰਕੇ ਪਰਮੇਸ਼ਰ ਨੇ ਭੇਜਿਆ ਹੈ। ਉਹ ਸਿਰਫ ਇੱਕ ਮਾਰਗਦਰਸ਼ਕ ਹਨ, ਜਿਵੇਂ ਗਾਈਡ ਇੱਕ ਰਸਤਾ ਦੱਸਦਾ ਹੈ, ਉਹ ਇਸ ਤਰ੍ਹਾਂ ਦੇਵੀ ਦੇਵਤੇ ਸਾਨੂੰ ਮਾਰਗ ਦੱਸਦੇ ਹਨ ਕਿ ਪਰਮੇਸ਼ਰ ਤੱਕ ਪਹੁੰਚਣਾ ਕਿਵੇਂ ਹੈ। ਹੁਣ ਜਦੋਂ ਸੁਰਤ ਸਰਮਖੰਡ ਦੇ ਵਿੱਚ ਪਹੁੰਚ ਜਾਂਦੀ ਹੈ ਗੁਰਮੁਖੋ, ਸਰਮਖੰਡ ਦੇ ਵਿੱਚ ਸੁਰਤ ਫਿਰ ਘੜੀ ਜਾਂਦੀ ਹੈ। ਉਸ ਸਮੇਂ ਪਰਮੇਸ਼ਰ ਦਾ ਅਨਹਦ ਨਾਦ ਨੂੰ ਸੁਣਨ ਲੱਗ ਜਾਂਦੇ ਹਨ। ਸਰਮਖੰਡ ਵਿੱਚ ਸੁਰਤ ਅਤੇ ਸ਼ਬਦ ਇੱਕ ਹੋਣ ਲੱਗ ਜਾਂਦੇ ਹਨ ਤੇ ਇੱਕ ਮਿੱਕ ਹੋ ਜਾਂਦੇ ਹਨ, ਅਨਹਦ ਨਾਦ ਸੁਣਨ ਲੱਗ ਜੇ ਹਨ ਲੱਗ ਜਾਂਦੇ ਹਨ ਤੇ ਜੀਵ ਆਤਮਾ ਨੂੰ ਇਹ ਭਲੀ ਭੂਤ ਪਤਾ ਲੱਗ ਜਾਂਦਾ ਹੈ ਕਿ ਵੀ ਅਕਾਲ ਪੁਰਖ ਸੱਚੇ ਪਾਤਸ਼ਾਹ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਹੈ। ਫਿਰ ਸੁਰਤ ਉਸਦੇ ਚਰਨਾਂ ਦੇ ਵਿੱਚ ਇਕਾਗਰ ਹੋਣ ਲੱਗ ਜਾਂਦੀ ਹੈ ਤੇ ਸੁਰਤ ਇਹ ਮੰਨ ਲੈਂਦੀ ਹੈ ਕਿ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਅਕਾਲ ਪੁਰਖ ਹੈ। ਜਿਵੇਂ ਆਪਾਂ ਮੂਲ ਮੰਤਰ ਦੇ ਵਿੱਚ ਪੜ੍ਹਦੇ ਹਾਂ ਗੁਰਮੁਖੋ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹੁਣ ਮੂਲ ਮੰਤਰ ਕੀ ਹੈ ਗੁਰਮੁਖੋ? ਮੂਲ ਮੰਤਰ ਉਸ ਅਕਾਲ ਪੁਰਖ ਪਰਮੇਸ਼ਰ ਦੀ ਵਿਆਖਿਆ ਕਰਦਾ ਹੈ ਕਿ ਉਹ ਜੀਵਨ ਮਰਨ ਦੇ ਵਿੱਚ ਨਹੀਂ ਆਉਂਦਾ, ਉਹ ਕਰਤਾ ਪੁਰਖ ਹੈ, ਅਜੂਨੀ ਹੈ, ਜੂਨਾਂ ਦੇ ਵਿੱਚ ਨਹੀਂ ਆਉਂਦਾ। ਸੈਭੰ ਉਹ ਸੁਦੇ ਸੁਤ ਪ੍ਰਕਾਸ਼ ਹੈ, ਉਸ ਨੂੰ ਬਣਾਉਣ ਵਾਲਾ ਕੋਈ ਨਹੀਂ, ਉਹ ਆਪ ਪ੍ਰਕਾਸ਼ਮਾਨ ਹੈ, ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ, ਕਿਸੇ ਨੂੰ ਕਿਸੇ ਦਾ ਭੈ ਨਹੀਂ ਹੈ ਉਸ ਨੂੰ। ਸੋ ਇਹ ਜੋ ਮੂਲ ਮੰਤਰ ਦਾ ਜਾਪ ਹੈ ਗੁਰਮੁਖੋ, ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਵਿਆਖਿਆ ਹੈ। ਇਸ ਦੇ ਵਿੱਚ ਦੱਸੇ ਗਏ ਹਨ ਗੁਣ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੇ, ਅਜੂਨੀ ਸੈਭੰ। ਕਹਿੰਦੇ ਅਜੂਨੀ ਕਿਸੇ ਜੂਨਾਂ ਦੇ ਵਿੱਚ ਨਹੀਂ ਆਉਂਦਾ, ਸੈਭੰ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਉਸਦੀ ਅਕਾਲ ਪੁਰਖ ਆਪ ਕਿਰਪਾ ਕਰੇ ਤਾਂ ਉਸਦੀ ਪ੍ਰਾਪਤੀ ਹੁੰਦੀ ਹੈ। ਜਦੋਂ ਅਕਾਲ ਪੁਰਖ ਦੀ ਪ੍ਰਾਪਤੀ ਹੋ ਜਾਂਦੀ ਹੈ, ਨੌ ਨਿਧੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰੇ, ਜੋ ਹਰ ਨਾਮ ਹਿਰਦੇ ਸਦਾ ਵਸਾਏ। ਜਿਸ ਦੇ ਨਾਮ ਦੇ ਵਿੱਚ ਹਿਰਦੇ ਵਿੱਚ ਪਰਮੇਸ਼ਰ ਦਾ ਵਾਸ ਹੋ ਜਾਂਦਾ ਹੈ, ਜਿਸ ਦਾ ਹਿਰਦਾ ਪਰਮੇਸ਼ਰ ਦੇ ਨਾਮ ਦੇ ਨਾਲ ਰੰਗਿਆ ਜਾਂਦਾ ਹੈ। ਸਰਮਖੰਡ ਦੇ ਵਿੱਚ ਹੋਰ ਕੀ ਹੈ? ਸਰਮਖੰਡ ਦੇ ਵਿੱਚ ਇਹੀ ਹੈ ਗੁਰਮੁਖੋ ਕਿ ਸੁਰਤ ਇਕਾਗਰ ਚਿੱਤ ਹੋ ਕੇ ਉਸ ਪਰਮੇਸ਼ਰ ਦੇ ਨਾਲ ਲੀਨ ਹੋ ਜਾਂਦੀ ਹੈ। ਨੌ ਨਿਧੀਆਂ ਅਠਾਰਾਂ ਸਿੱਧੀਆਂ ਦੇ ਪਿੱਛੇ ਨਹੀਂ ਫਿਰ ਜੀਵ ਪੈਂਦਾ, ਫਿਰ ਉਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਜਪ ਤਪ ਕਰਦਾ ਹੈ। ਸਰਮਖੰਡ ਦੇ ਵਿੱਚ ਸੁਰਤ ਘੜੀ ਜਾਂਦੀ ਹੈ ਤੇ ਸੁਰਤ ਅਤੇ ਪਰਮੇਸ਼ਰ ਇੱਕ ਹੋ ਜਾਂਦੇ ਹਨ। ਫੇਰ ਫੇਰ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਫਰਮਾਨ ਕਰਦੇ ਹਨ, ਕਰਮ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਹੀਂ ਕੋਈ ਹੋਰ, ਤਿੱਥੇ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ, ਤਿੱਥੇ ਸੀਤੋ ਸੀਤਾ ਮਹਿਮਾ ਮਾਏ, ਤਾਂ ਕੇ ਰੂਪ ਨ ਕਥਨੇ ਜਾਏ, ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੇ ਰਾਮ ਵਸੈ ਮਨ ਮਾਹੇ। ਅਖੀਰਲਾ ਪੜਾਵ ਸਤਿਗੁਰ ਸੱਚੇ ਪਾਤਸ਼ਾਹ ਜੀ ਕਰਮ ਖੰਡ ਆਖਦੇ ਹਨ। ਕਰਮ ਖੰਡ ਦੇ ਵਿੱਚ ਪਹੁੰਚ ਕੇ ਸੁਰਤ ਨੂੰ ਇਹ ਸਾਰਾ ਗਿਆਨ ਹੋ ਜਾਂਦਾ ਹੈ ਕਿ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਪਰਮੇਸ਼ਰ ਹੈ ਅਤੇ ਸ੍ਰਿਸ਼ਟੀ ਨੂੰ ਸਾਜਣ ਵਾਲਾ ਵੀ ਉਹੀ ਹੈ। ਤੇ ਉੱਥੇ ਜਾ ਕੇ ਫਿਰ ਅਨਹਦ ਨਾਦ, ਸੁਰਤ ਅਤੇ ਸ਼ਬਦ ਇੱਕ ਹੋ ਜਾਂਦੇ ਹਨ। ਇਹ ਚਾਰੇ ਪੜਾਵਾਂ ਵਿੱਚੋਂ ਸੁਰਤ ਨਿਕਲ ਕੇ ਲਾਸਟ ਫਿਰ ਜੋ ਹੈ ਸੱਚਖੰਡ ਦੇ ਵਿੱਚ ਪਹੁੰਚ ਜਾਂਦੀ ਹੈ। ਸੋ ਕਰਮਖੰਡ ਕੀ ਬਾਣੀ ਜ਼ੋਰ, ਫਿਰ ਉੱਥੇ ਬਾਣੀ ਦਾ ਜ਼ੋਰ ਇਹੋ ਜਿਹਾ ਹੋ ਜਾਂਦਾ ਹੈ, ਪਰਮੇਸ਼ਰ ਦਾ ਵਾਸਾ, ਜੋ ਜੀਵ ਪਰਮੇਸ਼ਰ ਦਾ ਨਾਮ ਜਪਦਾ ਹੈ, ਜਿਸ ਦੀ ਆਰਾਧਨਾ ਕਰਦਾ ਹੈ, ਉਸ ਦਾ ਵਾਸਾ ਉਸ ਦੀ ਰਸਨਾ ਦੇ ਉੱਤੇ ਹੋ ਜਾਂਦਾ ਹੈ। ਜਿਵੇਂ ਆਪਾਂ ਆਮ ਜੀਵਨ ਦੇ ਵਿੱਚ ਵੇਖਦੇ ਹਾਂ ਗੁਰਮੁਖੋ, ਸੰਤ ਮਹਾਂਪੁਰਖ ਕੋਈ ਵੀ ਬਚਨ ਕਰ ਦਿੰਦੇ ਹਨ, ਉਹ ਸੁਤੇ ਸਿੱਧ ਪੂਰਾ ਹੋ ਜਾਂਦਾ ਹੈ। ਇਹ ਕੀ ਹੈ? ਇਹਦਾ ਇਹ ਮਤਲਬ ਹੈ ਕਿ ਬਾਣੀ ਦਾ ਜ਼ੋਰ ਹੋ ਗਿਆ, ਬਾਣੀ ਦਾ ਵਾਸਾ ਰਸਨਾ ਦੇ ਉੱਤੇ ਹੋ ਗਿਆ। ਗੁਰੂ ਨਾਨਕ ਦਾ ਵਾਸਾ, ਗੁਰੂ ਨਾਨਕ ਦੀ ਬਾਣੀ ਦਾ ਜਦੋਂ ਵਾਸਾ ਰਸਨਾ ਦੇ ਉੱਪਰ ਹੋ ਜਾਂਦਾ ਹੈ, ਫਿਰ ਕੀਤੇ ਹੋਏ ਬੋਲ ਸੁਤੇ ਸਿੱਧ ਪੂਰੇ ਹੋ ਜਾਂਦੇ ਹਨ। ਇਸੇ ਕਰਕੇ ਸੰਤ ਮਹਾਂਪੁਰਖ ਬਹੁਤ ਘੱਟ ਬੋਲਦੇ ਹਨ, ਕਿਉਂਕਿ ਜੋ ਜਿਹਬਾ ਹੈ ਉਹ ਸਿੱਧ ਹੋ ਜਾਂਦੀ ਹੈ, ਜੋ ਕੀਤੇ ਹੋਏ ਬਚਨ ਹਨ ਉਹ ਅਟਲ ਹੋ ਜਾਂਦੇ ਹਨ। ਸਾਧ ਬਚਨ ਅਟਲਾਦਾ, ਜੋ ਸਾਧੂ ਬਚਨ ਕਰਦੇ ਹਨ, ਸਾਧੂ ਬੋਲਿਆ ਸਹਿ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਜੋ ਸਾਧੂ ਬਚਨ ਕਰ ਦਿੰਦੇ ਹਨ, ਜੋ ਜੀਵ ਆਤਮਾ ਪਰਮੇਸ਼ਰ ਨੂੰ ਪਾ ਲੈਂਦੀ ਹੈ, ਫਿਰ ਬਾਣੀ ਦਾ ਵਾਸਾ ਜਿਹਬਾ ਦੇ ਉੱਤੇ ਹੋ ਜਾਂਦਾ ਹੈ ਤੇ ਜਿਹਬਾ ਤੋਂ ਕੀਤਾ ਹੋਇਆ ਬਚਨ ਸੁਤੇ ਸਿੱਧ ਪੂਰਾ ਹੋਣ ਲੱਗ ਜਾਂਦਾ ਹੈ।
ਸੋ ਕਰਮਖੰਡ ਦੇ ਵਿੱਚ ਜਾ ਕੇ ਫਿਰ ਬਾਣੀ ਦਾ ਜ਼ੋਰ ਹੋ ਜਾਂਦਾ ਹੈ, ਬਾਣੀ ਰੋਮ ਰੋਮ ਵਿੱਚ ਵਸ ਜਾਂਦੀ ਹੈ। ਸੋ ਅਖੀਰਲਾ ਜੋ ਸੱਚੇ ਪਾਤਸ਼ਾਹ ਜੀ ਨੇ ਫਰਮਾਨ ਕੀਤਾ, ਅਖੀਰ ਵੀ ਸੱਚੇ ਪਾਤਸ਼ਾਹ ਜੀ ਆਖਦੇ ਹਨ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਅਖੀਰਲੀ ਜੋ ਮੰਜ਼ਿਲ ਹੈ ਜੀਵ ਦੀ, ਉਹ ਹੈ ਸੱਚਖੰਡ। ਹੁਣ ਆਪਾਂ ਤਾਂ ਆਮ ਜੀਵਨ ਦੇ ਵਿੱਚ ਗੁਰਮੁਖੋ ਆਪਾਂ ਕਹਿ ਦਿੰਦੇ ਕੋਈ ਜੀਵ ਚੜ੍ਹਾਈ ਕਰ ਗਿਆ ਜੀ, ਸੱਚਖੰਡ ਚਲਾ ਗਿਆ। ਜਿਹਨੇ ਸਾਰੀ ਜ਼ਿੰਦਗੀ ਨਾਮ ਨਹੀਂ ਜਪਿਆ, ਜਿਹਨੇ ਸਾਰੀ ਜ਼ਿੰਦਗੀ ਬੰਦਗੀ ਨਹੀਂ ਕੀਤੀ, ਜਿਹਨੇ ਸਾਰੀ ਜ਼ਿੰਦਗੀ ਪਰਮੇਸ਼ਰ ਨੂੰ ਯਾਦ ਨਹੀਂ ਕੀਤਾ, ਗੁਰਮੁਖੋ ਸੱਚਖੰਡ ਕਿਵੇਂ ਜਾ ਸਕਦਾ ਹੈ? ਤੋ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸੱਚਖੰਡ ਪਹੁੰਚਣ ਵਾਸਤੇ ਨਾ ਚਾਰ ਪੜਾਵਾਂ ਦੇ ਵਿੱਚੋਂ ਹੋ ਕਰਕੇ ਸੁਰਤ ਫੇਰ ਸੱਚਖੰਡ ਪਹੁੰਚਦੀ ਹੈ। ਸੱਚਖੰਡ ਪਹੁੰਚ ਕੇ ਸੁਰਤ ਅਤੇ ਪਰਮੇਸ਼ਰ ਇੱਕ ਹੋ ਜਾਂਦੇ ਹਨ, ਫਿਰ ਉਹ ਰੱਬ ਦਾ ਹੀ ਰੂਪ ਹੋ ਜਾਂਦੇ ਹੈ। ਫਿਰ ਆਪਾਂ ਕਹਿੰਦੇ ਹਾਂ ਨਾ, ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਤੇ ਪਰਮੇਸ਼ਰ ਦੇ ਵਿੱਚ ਸੁਰਤ ਲੀਨ ਹੋ ਜਾਂਦੀ ਹੈ, ਨਾ ਫਿਰ ਜੀਵ ਜਨਮ ਮਰਨ ਦੇ ਵਿੱਚ ਆਉਂਦਾ ਹੈ। ਫਿਰ ਪਰਮੇਸ਼ਰ ਦੇ ਹੁਕਮ ਵਿੱਚ, ਜਿਵੇਂ ਆਪਾਂ ਕਹਿੰਦੇ ਹਾਂ ਸਾਧੂ ਸੰਤਾਂ ਨੂੰ ਆਮ ਬਚਨ ਕਿਹਾ ਜਾਂਦਾ ਹੈ ਕਿ ਸਾਧੂ ਸੰਤ ਜਨਮ ਅਤੇ ਮਰਨ ਦੇ ਵਿੱਚ ਨਹੀਂ ਆਉਂਦੇ। ਗੁਰਮੁਖੋ ਆਪਾਂ ਆਮ ਬਚਨ ਇਹ ਵਰਤਦੇ ਹਾਂ ਕਿ ਜੋ ਸਾਧੂ ਹਨ ਉਹ ਜਨਮ ਅਤੇ ਮਰਨ ਦੇ ਵਿੱਚ ਨਹੀਂ ਆਉਂਦੇ। ਇਹ ਕਿਵੇਂ ਹੁੰਦਾ ਹੈ? ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਜਿਹੜੇ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਜਾਂਦੇ ਹਨ, ਜਦੋਂ ਸੁਰਤ ਸ਼ਬਦ ਰੂਪ ਹੋ ਜਾਂਦੀ ਹੈ, ਸ਼ਬਦ ਦੇ ਵਿੱਚ ਸੁਰਤ ਸਮਾ ਜਾਂਦੀ ਹੈ, ਸ਼ਬਦ ਕਦੇ ਮਰਦਾ ਨਹੀਂ। ਫਿਰ ਉਸ ਤੋਂ ਬਾਅਦ ਇਹ ਜੀਵ ਤਾਂ ਸਰੀਰ ਛੱਡ ਜਾਂਦਾ ਹੈ, ਇਹ ਪੰਜ ਭੂਤਕ ਸਰੀਰ ਨਾਸ਼ਵਾਨ ਹੈ ਗੁਰਮੁਖੋ, ਸਮਾਂ ਆਉਣ ਤੇ ਇਸਨੇ ਨਾਸ਼ਵਾਨ ਹੋ ਜਾਣਾ ਹੈ। ਪਰ ਜਿਹੜੀ ਆਤਮਾ ਹੈ, ਆਤਮਾ ਅਤੇ ਸ਼ਬਦ ਜਦੋਂ ਇੱਕ ਹੋ ਜਾਂਦਾ ਹੈ, ਫਿਰ ਸੁਰਤ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦੀ ਹੈ। ਫਿਰ ਸੁਰਤ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਵਿੱਚ ਰਚ ਕਰਕੇ ਅਕਾਲ ਪੁਰਖ ਦੇ ਭਾਣੇ ਦੇ ਅੰਦਰ ਰਹਿੰਦੀ ਹੈ। ਫਿਰ ਸੱਚੇ ਪਾਤਸ਼ਾਹ ਜਦੋਂ ਹੁਕਮ ਕਰਦੇ ਹਨ, ਫਿਰ ਉਹ ਸੁਰਤ ਪਰਮੇਸ਼ਰ ਦੇ ਹੁਕਮ ਦੇ ਵਿੱਚ ਆ ਕਰਕੇ ਜੀਵਾਂ ਦਾ ਉਧਾਰ ਕਰਦੀ ਹੈ। ਗੁਰਮੁਖੋ ਇਹ ਸਨ ਚਾਰ ਪੜਾਅ ਤੇ ਪੰਜਵੀਂ ਮੰਜ਼ਲ ਸੱਚਖੰਡ ਦੀ। ਦਾਸ ਕੋਈ ਗੁਣੀ ਗਿਆਨੀ ਨਹੀਂ, ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਇਆਂ ਅਨੇਕ ਗਲਤੀਆਂ ਹੋ ਜਾਂਦੀਆਂ ਹਨ। ਆਪ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੇ ਕਰਕੇ ਉਹਨਾਂ ਦੀ ਸ਼ੁੱਧੀ ਕਰ ਸਕਦੇ ਹੋ। ਬਹੁਤ ਵੱਡੇ ਵੱਡੇ ਗੁਰਮੁਖ ਗਿਆਨੀ ਬੈਠੇ ਹਨ ਜਿਨ੍ਹਾਂ ਨੂੰ ਗੁਰਬਾਣੀ ਦਾ ਬਹੁਤ ਗਿਆਨ ਹੈ। ਦਾਸ ਨੂੰ ਬਸ ਇੱਕ ਚਾਅ ਹੈ ਮਨ ਦੇ ਵਿੱਚ ਕਿ ਗੁਰਬਾਣੀ ਦੀ ਕਥਾ ਕੀਤੀ ਜਾਵੇ, ਗੁਰਬਾਣੀ ਦੇ ਬਾਰੇ ਆਉਣ ਵਾਲੀ ਪੀੜ੍ਹੀਆਂ ਨੂੰ ਜਾਣੂ ਕਰਾਇਆ ਜਾਵੇ। ਗੁਰਮੁਖੋ ਮੇਰੀ ਗਲਤੀਆਂ ਨਾ ਚਿਤਾਰਦੇ ਹੋਏ ਫਿਰ ਖਿਮਾ ਦੀ ਖਿਮਾ ਦਾ ਜਾਚਕ ਹਾਂ, ਭੁੱਲਾਂ ਚੁੱਕਾਂ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।